ਬਾਜ਼ਾਰ ਦੇ ਵਿੱਚ ਜਿਹੜਾ 2 ਪੀਸ ਕੋਟ ਪੈਂਟ ਤੁਸੀਂ ਲੈਣੇ ਹੋ 10-10 ਹਜ਼ਾਰ ਰੁਪਏ ਦਾ, ਸਾਡੇ ਕੋਲ ਆ ਜਾਓ। 10,000 ਵਾਲਾ ਕੋਟ ਪੈਂਟ 2 ਪੀਸ ਸਿਲਾਈ ਕਰਕੇ ਸਿਰਫ 2995 ਚ ਲੈ ਜਾਓ। ਆ ਜਿਹੜਾ 3 ਪੀਸ ਕੋਟ ਪੈਂਟ ਬਾਜ਼ਾਰ 'ਚ ਆ ਕੇ ਤੁਸੀਂ ਲੈਣੇ ਹੋ 15,000 ਰੁਪਏ ਦਾ, ਸਾਡੇ ਕੋਲ ਆ ਜਾਓ। 3 ਪੀਸ ਕੋਟ ਪੈਂਟ ਸਿਰਫ 3760 ਚ ਲੈ ਜਾਓ। ਜਿਹੜਾ ਕੁੜਤੇ ਪਜਾਮੇ ਦਾ ਕੱਪੜਾ ਬਾਜ਼ਾਰ 'ਚ ਆ ਕੇ ਤੁਸੀਂ ਲੈਣੇ ਹੋ 2-2000 ਰੁਪਏ ਦਾ, ਸਾਡੇ ਕੋਲ ਆ ਜਾਓ। ਗੀਜ਼ਾ ਕਾਟਨ ਦਾ ਕੁੜਤਾ ਪਜਾਮਾ ਸਿਰਫ 700 ਰੁਪਏ ਦਾ ਕੱਪੜਾ ਦਵਾਂਗੇ। ਜਿਹੜੀ 15-15 ਹਜ਼ਾਰ ਰੁਪਏ ਦੀ ਸ਼ੇਰਵਾਨੀ ਬਾਜ਼ਾਰ 'ਚ ਆ ਕੇ ਲੈਂਦੇ ਹੋ, ਸਾਡੇ ਕੋਲ ਆਓ, 15,000 ਵਾਲੀ ਸ਼ੇਰਵਾਨੀ 6500 ਚ। ਬਾਈ ਜੀ, ਲੋਕਾਂ ਦੇ ਦਿਮਾਗ ਹਿੱਲ ਗਏ, ਉਹ ਹੈਂਗ ਹੋ ਗਏ, ਉਹ ਕਹਿੰਦੇ ਕਰੀ ਕੀ ਜਾਂਦੇ ਆ। ਉਹਨਾਂ ਦੇ ਦਿਮਾਗ 'ਚ ਘੋੜੇ ਇਹ ਦੌੜਦੇ ਆ ਬਈ ਆ ਜਿਹੜਾ ਕੋਟ ਪਰ 2 ਪੀਸ ਸਟਿਚ ਕਰਾਉਣੇ ਹੋ, ਭਾਵੇਂ ਪੈਂਟ ਦਾ ਛੋਟਾ ਦਰਜੀ ਭਾਵੇਂ ਵੱਡਾ ਦਰਜੀ, 4-4000 ਰੁਪਇਆ, 5-5000 ਰੁਪਇਆ ਕੱਲੀ ਸਿਲਾਈ ਲੈਂਦੇ ਆ। ਬਾਈ ਜੀ, ਤੁਸੀਂ 2995 ਚ ਕੋਟ ਪੈਂਟ ਦਾ ਕੱਪੜਾ ਵੀ ਦੇਈ ਜਾਂਦੇ ਹੋ, ਸਿਲਾਈ ਵੀ ਕਰੀ ਜਾਂਦੇ ਹੋ, 2995 ਚ ਕਿੱਦਾਂ ਦੇਈ ਜਾਂਦੇ ਹੋ?
ਧੋਖਾ ਭਾਜੀ ਕੋਈ ਨਹੀਂ ਕਰਦੇ, ਨਾ ਅਸੀਂ ਤੁਹਾਨੂੰ ਬੇਵਕੂਫ ਬਣਾਉਂਦੇ ਆ। ਆ ਕੱਪੜੇ ਦੀ ਕੁਆਲਿਟੀ, ਆਵਾਜ਼ਾਂ ਆਉਂਦੀਆਂ ਹੋਣੀਆਂ, ਪਤਾ ਲੱਗਦਾ ਹੋਣਾ।
ਲਓ ਵੀ ਵੀਰੋ, ਬਾਜ਼ਾਰਾਂ 'ਚ ਜਾ ਕੇ ਤੁਸੀਂ ਬਾਹਲੀਆਂ ਲੁੱਟਾਂ ਕਰਾ ਲਈਆਂ, ਉਹ ਕੱਪੜਾ ਵੀ ਤੁਸੀਂ ਕਾਪੀ ਵਾਲਾ ਲੈ ਲਿਆ, ਪੈਸੇ ਵੀ ਤੁਸੀਂ ਬਾਹਲੇ ਲੁਟਾਤੇ, ਪਰ ਅੱਜ ਨਹੀਂ ਤੁਹਾਡੀ ਲੁੱਟ ਹੋਣ ਦੇਣੀ। ਅੱਜ ਤੁਹਾਡੇ ਕਰਨੇ ਆ ਫਾਇਦੇ। ਹੁਣ ਵਿਆਹਾਂ ਸ਼ਾਦੀਆਂ ਤੁਸੀਂ ਜਾਓਗੇ ਟੌਰਾਂ ਕੱਢ ਕੇ, ਕੋਈ ਕਾਪੀ ਨਹੀਂ ਪਾਉਣੀ, ਕੋਈ ਨੌਨ ਬ੍ਰਾਂਡ ਨਹੀਂ ਪਾਉਣਾ ਤੇ ਪੈਸੇ ਵੀ ਬਾਹਲੇ ਜ਼ਿਆਦਾ ਨਹੀਂ ਦੇਣੇ। ਆ ਕੇ ਚੈੱਕ ਕਰ ਲਓ, ਅੱਖਾਂ ਖੋਲ ਕੇ ਕੰਨ ਖੋਲ ਕੇ ਗੱਲ ਸੁਣ ਲਿਓ। ਉਹ ਬਾਜ਼ਾਰ ਦੇ ਵਿੱਚ ਜਿਹੜਾ 2 ਪੀਸ ਕੋਟ ਪੈਂਟ ਤੁਸੀਂ ਲੈਣੇ ਹੋ 10-10 ਹਜ਼ਾਰ ਰੁਪਏ ਦਾ, ਸਾਡੇ ਕੋਲ ਆ ਜਾਓ। 10,000 ਵਾਲਾ ਕੋਟ ਪੈਂਟ 2 ਪੀਸ ਸਿਲਾਈ ਕਰਕੇ ਸਿਰਫ 2995 ਚ ਲੈ ਜਾਓ। ਉਹ ਹੁਣ ਤੁਸੀਂ ਬੜੇ ਪਰੇਸ਼ਾਨ ਹੁੰਦੇ ਹੋਣੇ ਆ, ਬੜੀ ਤੁਹਾਨੂੰ ਟੈਨਸ਼ਨ ਪਾਈ ਹੋਣੀ ਬਈ ਬਾਜ਼ਾਰ 'ਚ ਤਾਂ ਇਕੱਲੀ ਸਿਲਾਈ 4000 ਰੁਪਈਆ, ਇਹ ਸਾਨੂੰ 2995 ਕਿੱਦਾਂ ਦੇਈ ਜਾਂਦੇ ਆ। ਬਾਈ ਜੀ, ਇਹੀ ਫਾਇਦਾ ਆ, ਬਾਜ਼ਾਰ 'ਚ 10,000 ਰੁਪਇਆ, ਸਾਡੇ ਕੋਲੋਂ ਸਿਰਫ 2995 ਚ ਲੈ ਜਾਓ। ਜੀ ਆਹ ਜਿਹੜਾ 3 ਪੀਸ ਕੋਟ ਪੈਂਟ ਬਾਜ਼ਾਰ 'ਚ ਆ ਕੇ ਤੁਸੀਂ ਲੈਂਦੇ ਹੋ 15,000 ਰੁਪਏ ਦਾ, ਸਾਡੇ ਕੋਲ ਆ ਜਾਓ। 3 ਪੀਸ ਕੋਟ ਪੈਂਟ ਸਿਰਫ 3760 ਚ ਲੈ ਜਾਓ। ਚਲੋ ਜੀ, ਹੁਣ ਆਪਾਂ ਗੱਲ ਕਰਨੀ ਆ ਕੁੜਤੇ ਪਜਾਮੇ ਦੀ। ਜਿਹੜਾ ਕੁੜਤੇ ਪਜਾਮੇ ਦਾ ਕੱਪੜਾ ਬਾਜ਼ਾਰ 'ਚ ਆ ਕੇ ਤੁਸੀਂ ਲੈਂਦੇ ਹੋ 2-2000 ਰੁਪਏ ਦਾ, ਸਾਡੇ ਕੋਲ ਆ ਜਾਓ। ਗੀਜ਼ਾ ਕਾਟਨ ਦਾ ਕੁੜਤਾ ਪਜਾਮਾ ਸਿਰਫ 700 ਰੁਪਏ ਦਾ ਕੱਪੜਾ ਦਵਾਂਗੇ। ਜਿਹੜੀ 15-15 ਹਜ਼ਾਰ ਰੁਪਏ ਦੀ ਸ਼ੇਰਵਾਨੀ ਬਾਜ਼ਾਰ 'ਚ ਆ ਕੇ ਲੈਂਦੇ ਹੋ, ਸਾਡੇ ਕੋਲ ਆਓ, 15,000 ਵਾਲੀ ਸ਼ੇਰਵਾਨੀ 6500 ਚ। ਬਾਈ ਜੀ, ਲੋਕਾਂ ਦੇ ਦਿਮਾਗ ਹਿੱਲ ਗਏ, ਉਹ ਹੈਂਗ ਹੋ ਗਏ, ਉਹ ਕਹਿੰਦੇ ਕਰੀ ਕੀ ਜਾਂਦੇ ਆ। ਉਹਨਾਂ ਦੇ ਦਿਮਾਗ 'ਚ ਘੋੜੇ ਇਹ ਦੌੜਦੇ ਆ ਬਈ ਆ ਜਿਹੜਾ ਕੋਟ ਪਰ 2 ਪੀਸ ਸਟਿਚ ਕਰਾਉਣੇ ਹੋ, ਭਾਵੇਂ ਪੈਂਟ ਦਾ ਛੋਟਾ ਦਰਜੀ ਭਾਵੇਂ ਵੱਡਾ ਦਰਜੀ, 4-4000 ਰੁਪਇਆ, 5-5000 ਰੁਪਇਆ ਕੱਲੀ ਸਿਲਾਈ ਲੈਂਦੇ ਆ। ਬਾਈ ਜੀ, ਤੁਸੀਂ 2995 ਚ ਕੋਟ ਪੈਂਟ ਦਾ ਕੱਪੜਾ ਵੀ ਦੇਈ ਜਾਂਦੇ ਹੋ, ਸਿਲਾਈ ਵੀ ਕਰੀ ਜਾਂਦੇ ਹੋ, 2995 ਚ ਕਿੱਦਾਂ ਦੇਈ ਜਾਂਦੇ ਹੋ?
ਦੇਖੋ ਜੀ, ਅਸੀਂ ਸਿੱਧੇ ਜਿਹੇ ਬੰਦੇ ਆ ਤਾਂ ਸਾਡੀਆਂ ਸਿੱਧੀਆਂ ਜਿਹੀਆਂ ਗੱਲਾਂ। ਅਸੀਂ 2995 ਤਾਂ ਦੇ ਰਹੇ ਆ, Matu Shree Dastar ਕਿਸੇ ਗੱਲ ਤੋਂ ਦਿੰਦਾ ਵਾ। ਕੱਪੜਾ ਸਾਡਾ ਆਪਦਾ, ਸਟਿਚਿੰਗ ਸਾਡੀ ਆਪਦੀ, ਮੈਨੂਫੈਕਚਰਿੰਗ ਸਾਡੀ ਆਪਦੀ ਔਰ ਟੇਲਰ ਵੀ ਸਾਡੇ ਆਪਦੇ। ਆਹ ਚੈੱਕ ਕਰ ਲਓ, ਸਮਾਈਆਂ ਚੈੱਕ ਕਰ ਲਓ। ਜੇ 2 ਪੀਸ ਕੋਟ ਪੈਂਟ ਦੀ ਸਮਾਈ A class ਹੈ, ਸਾਡੇ ਕੋਲ ਟੌਪ ਦੇ ਕਾਰੀਗਰ ਆ। 3 ਪੀਸ ਕੋਟ ਪੈਂਟ ਦੀ ਸਮਾਈ ਵੀ A class ਹੈ, ਕੁੜਤੇ ਪਜਾਮੇ ਵੀ A class. ਜੇ ਅਸੀਂ ਇਹ ਚੀਜ਼ਾਂ ਦੇ ਰਹੇ ਹਾਂ ਭਾਜੀ, ਕਿਸੇ ਦਮ ਤੋਂ ਦੇ ਰਹੇ ਹਾਂ, ਕਮਾਈ ਕਰਕੇ ਦੇ ਰਹੇ ਹਾਂ, ਜਾਇਜ਼ ਕਮਾਈ ਕਰਕੇ ਦੇ ਰਹੇ।
ਬਾਈ ਜੀ ਸਾਰੀਆਂ ਗੱਲਾਂ ਕਰਾਂਗੇ, ਮੈਨੂੰ ਹੁਣ ਕੁੜਤੇ ਪਜਾਮੇ ਦੱਸੋ। ਪਹਿਲਾਂ ਆਪਾਂ ਕੁੜਤੇ ਪਜਾਮੇ ਤੇ ਕਰਦੇ ਹਾਂ ਵੀ ਕੁੜਤੇ ਪਜਾਮੇ 'ਚ ਆਫਰਾਂ ਕੀ ਚੱਲ ਰਹੀਆਂ।
ਦੇਖੋ ਜੀ, ਕੁੜਤੇ ਪਜਾਮੇ ਤਾਂ ਸ਼ੌਕੀਨ ਗੱਭਰੂਆਂ ਦੀ ਪਹਿਲੀ ਪਸੰਦ ਆ। ਆਹ ਚੈੱਕ ਕਰੋ ਗੀਜ਼ਾ ਕਾਟਨ ਦਾ ਕੁੜਤਾ ਪਜਾਮਾ। ਆ ਵੱਡਾ ਪਣੇ ਦਾ ਥਾਨ ਬਾਜ਼ਾਰਾਂ 'ਚ 15 15 16 1600 ਰੁਪਏ ਦਾ। ਚੱਕੋ 700 ਰੁਪਏ ਦਾ, ਪਹਿਲਾ ਹੀ ਧਮਾਕਾ ਪਾ ਦਿੰਦੇ 700 ਰੁਪਏ ਦਾ, ਜਿੱਥੇ ਕਲਰ ਵੀ ਹੈਗੇ ਆ, ਰੰਗ ਵਾਈਟ, ਜਿੰਨੇ ਮਰਜ਼ੀ ਕਲਰ ਲੈ ਲਓ, 700 ਰੁਪਏ ਦਾ ਗੀਜ਼ਾ ਕਾਟਨ ਦਾ ਕੁੜਤਾ ਪਜਾਮਾ।
ਅੱਛਾ ਬਾਈ ਜੀ, ਬੜੇ ਸੋਹਣੇ ਸੋਹਣੇ ਆ ਤੁਸੀਂ ਲਾਏ ਆ, ਵਾਈਟ ਰੰਗ ਦੇ ਵਿੱਚ ਕੀ ਕੀ ਆਫਰ ਹੈਗੀ, ਜਿਹੜੇ ਕਿਹੜਾ ਕਿਹੜਾ ਬ੍ਰਾਂਡ ਦਿੰਦੇ ਹੋ?
ਦੇਖੋ ਜੀ, ਵਾਈਟ ਦੇ ਵਿੱਚ ਅਸੀਂ ਪੇਪਰ ਕਾਟਨ, ਗੀਜ਼ਾ ਕਾਟਨ, ਲੇਲਣ ਮੈਟੀ। ਆਹ ਚੈੱਕ ਕਰੋ ਰੇਮੰਡ, ਆਹ ਰੇਮੰਡ ਦਾ ਕੁੜਤਾ ਪਜਾਮਾ। ਆਹ ਚੈੱਕ ਕਰੋ, ਸਿਰਵੇ ਚੈੱਕ ਕਰ ਲਓ, ਰੇਮੰਡ ਦਾ ਟੌਪ ਦਾ ਬ੍ਰਾਂਡ ਆ। ਰੇਟ ਕੀ ਹੈ ਬਾਜ਼ਾਰਾਂ 'ਚ 3000, 3500, 1275 ਚ ਲੈ ਜਾਓ। ਆਹ ਚੱਕੋ ਬੰਬੇ ਰਿਆਉਣ ਦਾ, ਮੁਫਤਲਾਲ ਦਾ, ਇਟਾਲੀਅਨ ਸੀਆਰਾਮ ਦਾ ਦੇ ਦਿੰਨੇ ਆ। ਬਾਜ਼ਾਰਾਂ ਤੇ 4-4000, ਸਾਡੇ ਕੋਲ 2000। ਚੱਕੋ ਵਾਈਟ ਦੇ ਵਿੱਚ ਪਿਓਰ ਪਿਓਰ ਗੀਜ਼ਾ ਸਾਟਨ, ਇਹਦਾ ਰੇਟ ਪਤਾ ਕਰ ਲਿਓ, 4000 ਤੋਂ ਘੱਟ ਨਹੀਂ ਮਿਲਣਾ, 1500 ਰੁਪਏ ਚ ਦੇ ਦਾਂਗੇ। ਪੇਪਰ ਕਾਟਨ ਦਾ ਕੁੜਤਾ ਪਜਾਮਾ ਲੈ ਲਓ। ਬਲੈਕ ਦੇ ਵਿੱਚ ਦੇਖ ਲਓ ਭਾਜੀ, 15 ਤੋਂ 16 ਵੈਰਾਈਟੀਆਂ।
ਦੇਖੋ ਜੀ, ਅਸੀਂ ਤਾਂ ਖੁੱਲਾ ਸੱਦਾ ਦਿੰਨੇ ਆ, ਚਾਹੇ ਤੁਸੀਂ ਪੰਚ ਹੋ, ਚਾਹੇ ਪਿੰਡਾਂ ਦੇ ਸਰਪੰਚ ਹੋ, ਕੌਂਸਲਰ ਹੋ, ਚਾਹੇ ਸ਼ੌਕੀਨ ਭਰਾਵਾਂ ਨੇ ਮੁੱਛਾਂ ਨੂੰ ਤਾ ਦੇ ਕੇ ਮਹਿੰਗੇ ਵਾਈਟ ਬੂਟਾਂ ਨਾਲ ਕੁੜਤਾ ਪਾਉਣ ਤੇ ਆ ਜਾਓ। ਵਾਈਟ ਰੰਗ ਦੇ ਵਿੱਚ ਸਾਡੇ ਕੋਲ 700 ਤੋਂ ਸ਼ੁਰੂ ਆ, ਭਾਵੇਂ ਤੁਸੀਂ 7000 ਤੱਕ ਦਾ ਲੈ ਜਾਓ। ਬਲੈਕ ਦੇ ਵਿੱਚ ਸਾਡੇ ਕੋਲ ਬਹੁਤ ਸਾਰੀਆਂ ਵੈਰਾਈਟੀਆਂ। ਬਾਈ ਜੀ ਕਲਰ ਕੁੜਤੇ ਪਜਾਮੇ ਵੀ ਦੱਸੋ ਨਾ ਕੀ ਕੀ ਆਫਰ ਹੈਗੀ ਆ।
ਦੇਖੋ ਜੀ, ਕਲਰ ਕੁੜਤੇ ਪਜਾਮੇ ਗੀਜ਼ਾ ਕਾਟਨ ਦੇ, ਜਾਗੋ ਪਾਰਟੀਆਂ ਤੇ ਹੁਣ ਸਰਦਾਰਾਂ ਨੇ ਪੂਰੀਆਂ ਟੌਰਾਂ ਕੱਢਣੀਆਂ। ਰੰਗ ਲਾਈਟ ਡਾਰਕ ਜਿੰਨੇ ਮਰਜ਼ੀ ਲੈ ਜਾਓ ਭਾਜੀ। ਕਲਰ ਕੁੜਤਾ ਪਜਾਮਾ 700, 900, 800, 1200, 1500 ਤੱਕ ਦੇ ਬੈਸਟ ਆਈਟਮਾਂ। ਆਜੋ ਹੁਣ ਸ਼ਰਟਾਂ ਵਾਲੇ ਪਾਸੇ ਚੱਲ ਲੈਨੇ ਆ। ਆਹ ਸ਼ਰਟਾਂ ਆ ਗਈਆਂ ਬ੍ਰਾਂਡਡ, ਫਰੂਚੀ, ਲਵਾਈਜ਼, ਕਲੱਬ ਇਟਾਲੀਆ, ਸੀਆਰਾਮ, ਰੇਮੰਡ, ਚੈੱਕ ਸ਼ਰਟਾਂ, ਪ੍ਰਿੰਟਡ ਸ਼ਰਟਾਂ, ਪਾਰਟੀ ਵੇਅਰ ਸ਼ਰਟਾਂ। 300 ਰੁਪਏ ਤੋਂ ਸ਼ਰਟ ਸ਼ੁਰੂ ਹੈ, 2000 ਤੱਕ ਟੌਪ ਦੇ ਬ੍ਰਾਂਡ।
ਚਲੋ ਜੀ, ਜਿਹੜੇ ਸਾਡੇ ਵੀਰ ਬੈਂਕਾਂ 'ਚ ਕੰਮ ਕਰਦੇ ਆ, ਆਫਿਸ 'ਚ ਕੰਮ ਕਰਦੇ, ਹੁਣ ਟੈਨਸ਼ਨ ਦੀ ਇਹ ਨਹੀਂ ਲੋੜ ਬਈ ਸ਼ਰਟ ਕਿੱਥੋਂ ਲੈਣੀ ਆ, ਜਿੱਦਾਂ ਦੀ ਮਰਜ਼ੀ ਡੱਬੀਆਂ ਵਾਲੀ ਲੈ ਜਾਓ, ਪਲੇਨ ਲੈ ਜਾਓ, ਲਾਈਨਾਂ ਵਾਲੀਆਂ ਲੈ ਜਾਓ, ਪ੍ਰਿੰਟ ਲੈ ਜਾਓ, ਭਾਵੇਂ ਫੈਸ਼ਨ ਵਾਲੀਆਂ ਲੈ ਜਾਓ, ਸਾਡੇ ਕੋਲ ਸ਼ਰਟਾਂ ਦੇ ਵਿੱਚ ਤਾਂ ਮੈਂ ਕਹਿੰਦਾ ਬੇਸ਼ੁਮਾਰ ਵੈਰਾਈਟੀ ਆ। ਬਾਈ ਜੀ ਕੋਟ ਪੈਂਟ ਦੀ ਗੱਲ ਕਰਾਂਗੇ ਹੁਣ, ਵਿਆਹਾਂ ਸ਼ਾਦੀਆਂ ਨਹੀਂ ਪੈਂਟਾਂ ਪੂੰਟਾਂ ਪਾ ਕੇ ਨਹੀਂ ਜਾਣੇ, ਪੁਰਾਣੇ ਕੱਪੜੇ ਪਾ ਕੇ ਨਹੀਂ ਜਾਣੇ। ਕੋਟ ਪੈਂਟ ਤਾਂ ਤੁਸੀਂ ਕਹਿ ਤਾ ਵੀ 2 ਪੀਸ ਕੋਟ ਪੈਂਟ 2995 ਚ ਦੇ ਦੋਗੇ। ਬਾਈ ਰੰਗ ਰੁੰਗ ਹੈਗੇ ਇਹਦੇ 'ਚ, ਕੁਆਲਿਟੀ ਪੂਰੀ ਆ, ਧੋਖਾ ਤੇ ਨਹੀਂ ਹੈਗਾ?
ਧੋਖਾ ਭਾਜੀ ਕੋਈ ਨਹੀਂ ਕਰਦੇ ਨਾ, ਅਸੀਂ ਤੁਹਾਨੂੰ ਬੇਵਕੂਫ ਬਣਾਉਂਦੇ ਆ। ਆ ਕੱਪੜੇ ਦੀ ਕੁਆਲਿਟੀ ਆਵਾਜ਼ਾਂ ਆਉਂਦੀਆਂ ਹੋਣੀਆਂ, ਪਤਾ ਲੱਗਦਾ ਹੋਣਾ। ਪਹਿਲਾਂ ਹੀ ਕਹਿਤਾ ਸੀਗਾ ਆ 3000 ਦਾ ਕੋਟ ਪੈਂਟ ਸਟਿਚ ਕਰਕੇ ਦੇ ਰਹੇ ਆ। ਰੰਗ ਆਜੋ, light, dark, tan, grey, mustard, ਜਿੰਨੇ ਮਰਜ਼ੀ ਰੰਗ ਆ ਵੀ ਲੈਣ, ਆ ਵੀ ਲੈਣ। 2995 ਚੈਲੰਜ ਠੋਕ ਕੇ। ਹਾਂਜੀ, ਕੋਈ ਕਹਿੰਦੇ ਹੋਣੇ ਆ ਖਾਨੇ ਵਾਲਾ ਇਸ਼ਾਰਾ ਕਰਾਤਾ, ਬਾਅਦ ਚ ਉਹਨਾਂ ਕੋਲੇ ਰੰਗ ਨਹੀਂ ਨਿਕਲਣੇ, ਬਾਅਦ ਚੋਂ ਕਹਿਣਗੇ ਮਹਿੰਗਾ। ਆ ਚੱਕੋ 315 ਰੁਪਏ ਮੀਟਰ ਕੱਪੜਾ, 800 900 ਕੁਛ ਦਾ ਕੱਪੜਾ ਹੋ ਗਿਆ, 2050 ਰੁਪਏ ਸਮਾਈ, 3000 ਚ ਸਟਿਚ ਕਰਕੇ ਦੇ ਰਹੇ ਆ। ਚੈਲੰਜ ਦਾ ਕਿਤੋਂ ਦੇ ਨਹੀਂ ਹੋਣਾ ਜੀ।
ਲਓ ਵੀ, ਇਹ ਤਾਂ ਗੱਲਾਂ ਕੋਰੀਆਂ ਕਰਾਉਣੀਆਂ ਸਿੱਧੀਆਂ ਕਰਤੀਆਂ ਕਲੀਅਰ। 2 ਪੀਸ 2995 ਚ, 3 ਪੀਸ 3760 ਚ। ਉਹ ਕੋਈ ਸ਼ੌਕੀਨ ਮੁੰਡਾ ਵੀ ਆਜੂ ਕੈਨੇਡਾ, ਅਮਰੀਕਾ, ਇੰਗਲੈਂਡ ਤੋਂ, ਉਹ ਕਹੂਗਾ ਮੈਨੂੰ ਤਾਂ ਰਾਇਲ ਚੀਜ਼ਾਂ ਚਾਹੀਦੀਆਂ, ਟੌਪ ਦੀਆਂ ਚੀਜ਼ਾਂ, ਉਹ ਵੀ ਹੈਗੀਆਂ ਤਾਂ 2995 3760 ਹੀ ਲੈ ਕੇ ਬੈਠੇ ਹੋ।
ਉਹ ਅਸੀਂ ਦੇਸੀ ਜੇ ਜੱਟ ਬੰਦੇ ਆ ਜੀ, ਜੱਟ ਬੁੱਧੀ ਵਾਲੇ। ਆਹ ਚੈੱਕ ਕਰੋ ਇਟਾਲੀਅਨ ਫੈਬਰਿਕ। ਓਏ ਇੰਗਲੈਂਡ ਵਾਲੇ, ਨਿਊਜ਼ੀਲੈਂਡ ਵਾਲੇ ਇਹਨਾਂ ਪਿੰਡਾਂ ਤੋਂ ਹੀ ਗਏ ਆ, ਉਹਨਾਂ ਦੇ ਵੀ ਫਾਇਦੇ ਕਰਨੇ ਆ। ਆ ਜਿਹੜੇ ਕੋਟ ਪੈਂਟ 25-25 ਹਜ਼ਾਰ ਦੇ ਸ਼ਹਿਰਾਂ 'ਚ ਵਿਕਦੇ ਆ, ਬਾਘੇ ਪੁਰਾਣਿਓ 5000 ਤੇ ਸਟਿਚ ਕਰਕੇ ਲੈ ਜਾਓ। ਰੰਗ, ਡਿਜ਼ਾਈਨ, ਕਲਰ, ਉਹ ਚਾਹੇ ਬਲੇਜ਼ਰ ਬਣਾਣੇ ਆ, ਉਹ ਡੀਸੀ ਵਾਲੇ, ਐਸਐਚਓ ਵਾਲੇ ਜਿੱਦਾਂ ਦੇ ਬਲੇਜ਼ਰ ਪਾਉਂਦੇ ਆ, ਉਹ ਵੂਲ ਦੇ ਬਲੇਜ਼ਰ ਬਣਾ ਦਾਂਗੇ 2000 2500 'ਚ। ਰੰਗ, ਕਲਰ, ਡਿਜ਼ਾਈਨ ਚੈੱਕ ਕਰ ਲਓ, ਜਿੱਦਾਂ ਦੇ ਮਰਜ਼ੀ ਲੈ ਜਾਓ। ਆ ਜਾਓ, ਹੁਣ ਗੱਲ ਕਰਦੇ ਆ ਸ਼ੇਰਵਾਨੀਆਂ ਦੀ, ਹੁਣ ਗੱਲ ਕਰਦੇ ਆ ਬਾਸਕਟਾਂ ਦੀ, ਹੁਣ ਗੱਲ ਕਰਦੇ ਆ ਪਾਰਟੀ ਫੰਕਸ਼ਨਾਂ ਦੀ। ਉਹਨਾਂ ਦੇ ਵਿੱਚ ਇਦਾਂ ਦੇ ਲਗਜ਼ਰੀ ਰਾਇਲ ਕਲਾਸ ਤੁਹਾਨੂੰ ਸ਼ਹਿਰਾਂ ਦੇ ਵਿੱਚ ਚੰਡੀਗੜ੍ਹ, ਮੋਹਾਲੀ, ਲੁਧਿਆਣਾ, ਦਿੱਲੀ ਇਹ ਚੀਜ਼ਾਂ ਤੁਹਾਨੂੰ ਦਿਖਾਉਂਦੇ ਆ ਤੇ ਰੇਟ ਮੂੰਹੋਂ ਮੰਗਿਆ ਲੈਂਦੇ ਆ।
ਦੇਖੋ ਜੀ, ਭਾਵੇਂ ਨਾ ਤੁਸੀਂ ਕਪਲ ਹੋ, ਹਸਬੈਂਡ ਵਾਈਫ ਹੋ, ਤੁਸੀਂ ਮੈਚ ਕਰ ਸਕਦੇ ਆ। ਇਕੱਲੇ ਨੇ ਕਿਸੇ ਸਰਦਾਰੀ ਫੰਕਸ਼ਨ ਤੇ ਜਾਣਾ, ਜਾਗੋ ਤੇ ਜਾਣਾ, ਪਾਰਟੀ ਤੇ ਜਾਣਾ, ਇਦਾਂ ਪਾ ਸਕਦੇ ਆ। ਆਹ ਦੇਖੋ, ਹਰ ਇੱਕ ਤਰ੍ਹਾਂ ਦੀਆਂ ਟੌਪ ਟੌਪ ਦੇ ਡਿਜ਼ਾਈਨ ਮੈਚ ਕਰਕੇ ਤੁਹਾਨੂੰ ਅਸੀਂ ਦੇ ਦਿਆਂਗੇ। ਚੈਲੰਜ ਪਤਾ ਕਿਹੜੀ ਗੱਲ ਦਾ, ਜਿਹੜੀ 15,000 ਦੀ ਸ਼ੇਰਵਾਨੀ ਆ, ਅਸੀਂ 6500 ਦੇ ਵਿੱਚ ਸਿਲਾਈ ਕਰਕੇ ਦੇਣੀ ਆ। ਡਿਜ਼ਾਈਨ ਡਿਜ਼ੂਨ ਸਾਡੇ ਕੋਲ ਬਹੁਤ ਆ। ਜੇ ਤੁਸੀਂ ਲੈਣਾ ਆ ਪਾਰਟੀ ਵੇਅਰ ਕੁੜਤਾ ਪਜਾਮਾ, ਆਹ ਦੇਖੋ ਜਾਗੋ ਪਾਰਟੀ ਦੇ ਪਾਉਣ ਲਈ ਸਾਡੇ ਕੋਲ ਕੁੜਤੇ ਪਜਾਮੇ ਦੇ ਵਿੱਚ ਦੇਖੋ ਵੱਖੋ ਵੱਖੋ ਤਰ੍ਹਾਂ ਦਾ ਕੱਪੜਾ, ਵੱਖ ਵੱਖ ਤਰ੍ਹਾਂ ਦਾ ਡਿਜ਼ਾਈਨ, ਤੁਸੀਂ ਥੀਮ ਬਣਾਉਣਾ, ਥੀਮ ਵੀ ਬਣਾ ਕੇ ਦੇ ਦਿਆਂਗੇ। ਹੁਣ
ਦੇਖੋ ਜੀ ਡਿਜ਼ਾਈਨਰ ਪੀਸ ਭਾਜੀ, ਆਹ ਚੈੱਕ ਕਰੋ, ਕੋਟ ਪੈਂਟ ਡਿਜ਼ਾਈਨਰ ਸਾਡੇ ਕੋਲ ਬਣਦੇ ਆ, ਰਾਇਲ ਕਲਾਸ ਆਈਟਮਾਂ। ਹੁਣ ਬਾਘੇ ਪੁਰਾਣੇ ਦੇ ਵਿੱਚ ਦੇਸੀ ਕੋਟ ਪੈਂਟ ਜਾਂ ਕੁੜਤੇ ਪਜਾਮੇ ਨਹੀਂ, ਅਸੀਂ ਸਾਡੀਆਂ ਗੱਲਾਂ ਕੋਰੀਆਂ ਕਰਾ ਰਹੀਆਂ। ਆਹ ਕੁੜਤੇ ਦੇ ਰਹੀਆਂ ਜਾਗੋ ਪਾਰਟੀਆਂ ਵਾਸਤੇ, ਟੌਰਾਂ ਐਕਟੀ ਵਿਆਹਾਂ 'ਚ ਫੁੱਲ ਕੱਢਣੀਆਂ ਤੇ ਲੁੱਟ ਕਿਤੋਂ ਕਰਾਉਣੀ ਨਹੀਂ। 2000 ਰੁਪਈਆ ਸਮਾਈ ਹੈ ਸਾਡੀ ਮਾਤੂ ਸ਼੍ਰੀ ਦੀ, ਚੈਲੰਜ ਕਰਕੇ ਕਹਿੰਦਾ ਕੋਟ ਪੈਂਟ ਦੀ।
ਸੋ ਆਜੋ, ਬਹੁਤ ਸਾਰੇ ਫਾਇਦੇ ਆ, ਤੁਹਾਡੀ ਉਡੀਕ ਕਰ ਰਹੇ ਆ। ਕੁੜਤਾ ਪਜਾਮਾ, ਕੋਟ ਪੈਂਟ, ਬਲੇਜ਼ਰ, ਬਾਸਕਟ, ਸ਼ੇਰਵਾਨੀ ਤਾਂ ਹੈਗੀ ਆ। ਸਾਡੇ ਕੋਲ ਪੱਗਾਂ ਦੇ ਵਿੱਚ 550 ਤੋਂ ਵੱਧ ਰੰਗ ਆ। ਰੰਗ ਫੇਟ ਹੋਵੇ ਤਾਂ ਤੁਸੀਂ ਬਦਲ ਕੇ ਨਵੀਂ ਪੱਗ ਲੈ ਜਿਓ। ਇਸ ਤੋਂ ਇਲਾਵਾ 100 ਰੁਪਏ ਦਾ ਸੂਟ, 150 ਰੁਪਏ ਦਾ ਰੈਡੀਮੇਡ ਪਲਾਜੋ ਸੂਟ, 50 ਰੁਪਏ ਦਾ ਦੁਪੱਟਾ, ਵਿਆਹ ਸ਼ਾਦੀਆਂ ਵਾਲੇ ਸੂਟਾਂ 'ਚ ਬਹੁਤ ਸਾਰੀਆਂ ਆਫਰਾਂ, ਫਾਇਦੇ ਬਹੁਤ ਕਰਾਂਗੇ, ਤੁਸੀਂ ਬਸ ਵਿਜ਼ਿਟ ਕਰ ਲਓ। ਕੈਮਰਾਮੈਨ ਪ੍ਰਿੰਸ ਦੇ ਨਾਲ ਹਰਦੀਪ ਸਿੰਘ ਤੱਗੜ, Saanjh TV, Bagha Purana.